ਅਮਰੀਕਾ ਦੇ ਵਿੱਚ ਵਾਪਰਿਆ ਇੱਕ ਵੱਡਾ ਹਾਦਸਾ, ਜਿਹਦੇ ਵਿੱਚ ਤਿੰਨ ਦੀ ਹੋਈ ਮੌਤ ਤੇ ਕਈ ਹਸਪੀਟਲ 'ਚ ਦਾਖਲ, ਇਲਾਜ ਦੇ ਅਧੀਨ, ਹਾਲਤ ਦੱਸੀ ਜਾ ਰਹੀ ਹੈ ਨਾਜ਼ੁਕ। ਤੇ ਇਸ ਪੰਜਾਬੀ ਦੇ ਉੱਤੇ ਲੱਗੇ ਨੇ ਨਸ਼ਾ ਕਰਕੇ ਟਰੱਕ ਚਲਾਉਣ ਦੇ ਦੋਸ਼ ਔਰ ਕੈਮਰੇ ਦੀ ਫੁਟੇਜ ਵੀਡੀਓ ਆਈ ਸਾਹਮਣੇ, ਜਿਹ ਤੋਂ ਪਤਾ ਲੱਗਾ ਗਲਤੀ ਕਿਸ ਦੀ ਸੀ। ਤੇ ਅੱਜ ਆਪਾਂ ਗੱਲ ਕਰਦੇ ਆ ਇਸ ਦੇ ਬਾਰੇ 'ਚ ਕਿ ਇਹ ਪੰਜਾਬੀਆਂ ਲਈ ਦੁੱਖ ਦੀ ਘੜੀ ਆ ਕਿ ਉਹ ਟਰੱਕ ਦੇ ਨਾਲ ਜੁੜੇ ਇੱਕ ਤੋਂ ਇੱਕ ਵੱਡੇ ਐਕਸੀਡੈਂਟ ਹੋ ਰਹੇ ਆ, ਜਿਹਦੇ ਨਾਲ ਕਿ ਹੋਰ ਸਖਤੀਆਂ ਵੱਧ ਰਹੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਅਰਦਾਸ ਕਰਾਂਗੇ ਉਹਨਾਂ ਲਈ ਜਿਨ੍ਹਾਂ ਦੀ ਜਾਨ ਗਈ। ਅਮਰੀਕਾ ਤੋਂ ਇੱਕ ਵੱਡੀ ਖਬਰ ਆ ਰਹੀ ਆ, ਜਿੱਥੇ ਕਿ I-10 Freeway ਤੇ ਇੱਕ ਵੱਡਾ ਭਿਆਨਕ ਹਾਦਸਾ ਵਾਪਰਿਆ, ਜਿਹਦੇ ਵਿੱਚ ਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਆ ਤੇ ਚਾਰ ਜਣੇ ਹਸਪੀਟਲ ਦੇ ਵਿੱਚ ਦਾਖਲ ਨੇਗੇ, ਜੇਰੇ ਇਲਾਜ ਨੇ, ਹਾਲਤ ਗੰਭੀਰ ਆ ਉਹਨਾਂ ਦੀ ਵੀ। ਤੇ ਜਿਹਨੇ ਐਕਸੀਡੈਂਟ ਕੀਤਾ ਉਹ ਬਦਕਿਸਮਤੀ ਦੇ ਨਾਲ ਆਪਣਾ ਪੰਜਾਬੀ ਸੀਗਾ, ਜਿਹਦਾ ਕਿ ਨਾਮ ਵੀ ਸ਼ੋਅ ਕੀਤਾ, ਪੂਰੀ ਡਿਟੇਲ ਉਹਦੀ ਸ਼ੋਅ ਕਰਤੀ, ਕੈਮਰੇ ਦੀਆਂ, ਡੈਸ਼ ਕੈਮਰੇ ਦੀਆਂ ਵੀਡੀਓਜ਼ ਵੀ ਲੀਕ ਕਰਤੀਆਂ ਔਰ ਸੋਸ਼ਲ ਮੀਡੀਆ ਤੇ ਹਰ ਇੱਕ ਪਾਸੇ ਇੱਕੋ ਹੀ ਚੀਜ਼ ਘੁੰਮ ਰਹੀ ਆ ਹੁਣ ਇਹ ਵੀਡੀਓਜ਼। ਤੁਹਾਨੂੰ ਦੱਸ ਦਈਏ ਕਿ ਇਹ ਵੀਰ Jashanpreet Singh ਆ, ਜਿਹਦੀ ਕਿ ਉਮਰ 21 ਸਾਲਾਂ ਦੀ ਆ ਔਰ ਇਹ 2022 ਦੇ ਵਿੱਚ ਬਾਰਡਰ ਕ੍ਰਾਸ ਕਰਕੇ ਲੀਗਲ ਇਮੀਗ੍ਰਾਂਟਸ ਹੈ ਔਰ California ਤੋਂ ਲਾਇਸੈਂਸ, CDL licence California ਤੋਂ ਲਿੱਤਾ ਸੀ। ਯੂਬਾ ਸਿਟੀ ਦਾ ਇਹ ਰਹਿਣ ਵਾਲਾ, ਜਿਹਦੇ ਬਾਰੇ ਸਾਰਾ ਕੁਝ ਪੂਰਾ ਡਿਟੇਲ ਦੇ ਵਿੱਚ ਸਭ ਕੁਝ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਆ। ਕਈ ਪੰਜਾਬੀ ਆਪਣੇ ਹੀ ਕਮੈਂਟ ਕਰ ਰਹੇ ਆ ਕਿ ਇਦਾਂ ਦੀਆਂ ਵੀਡੀਓਜ਼ ਤੁਸੀਂ ਨਾ ਸ਼ੋਅ ਕਰੋ, ਨਾ ਤੁਸੀਂ ਪ੍ਰਮੋਟ ਕਰੋ, ਨਾ ਤੁਸੀਂ ਇਹਨੂੰ ਸੋਸ਼ਲ ਮੀਡੀਆ ਦੇ ਉੱਪਰ ਇਹਦੀ ਪਹਿਚਾਨ ਨੂੰ ਜਾਰੀ ਰੱਖੋ। ਪਰ ਤੁਹਾਨੂੰ ਇਹ ਚੀਜ਼ ਦੱਸ ਦਈਏ ਮੈਂ, ਤੁਸੀਂ ਇਹ ਚੀਜ਼ ਦੇਖੋ, ਤੁਸੀਂ ਟਵਿੱਟਰ ਖੋਲ ਕੇ ਦੇਖ ਲਓ, YouTube ਦੇ ਉੱਪਰ ਇੱਕ ਵਾਰ ਟਰੱਕ ਲਿਖਣ ਦੀ ਦੇਰ ਆ, ਨਾਲੇ ਆਪਣੀ ਇਹ ਵੀਡੀਓ ਚੱਲ ਜਾਂਦੀ ਆ। ਹਰ ਇੱਕ ਪਾਸੇ ਇਸ ਚੀਜ਼ ਦਾ ਪੂਰਾ ਪੂਰਾ ਸੋਸ਼ਲ ਮੀਡੀਆ ਦੇ ਉੱਪਰ ਯੂਜ਼ ਕੀਤਾ ਜਾ ਰਿਹਾ ਹੈ। ਮੈਨੂੰ ਇੱਕ ਚੀਜ਼ ਦੀ ਇਹ ਵੀ ਸਮਝ ਨਹੀਂ ਆਉਂਦੀ ਕਿ ਜੋ ਇਸ ਵੀਰ ਨੇ ਕੀਤਾ ਉਹ ਤਾਂ ਗਲਤ ਆ, ਕਹਿ ਰਹੇ ਆ ਇਹਦੇ ਉੱਪਰ ਚਾਰਜ ਲੱਗਿਆ ਕਿ ਇਹ ਨਸ਼ਾ ਕਰਕੇ ਗੱਡੀ ਚਲਾ ਰਿਹਾ ਸੀ। ਅਗਰ ਇਹ ਨਸ਼ਾ ਕਰਕੇ ਗੱਡੀ ਚਲਾ ਰਿਹਾ ਤਾਂ ਤੁਸੀਂ ਸੋਚ ਸਕਦੇ ਆ ਕਿ ਨਸ਼ਾ ਕਰਕੇ ਤਾਂ ਆਪਾਂ ਛੋਟੀ ਗੱਡੀ ਨਹੀਂ ਚਲਾ ਸਕਦੇ, ਇਹ ਤਾਂ ਫਿਰ ਟਰੱਕ ਸੀ। ਅਗਰ ਇਹ ਨਸ਼ਾ ਕਰਕੇ ਚਲਾ ਰਿਹਾ ਸੀ ਤਾਂ ਇਸ ਵੀਰ ਦੀ ਬਹੁਤ ਵੱਡੀ ਗਲਤੀ ਆ। ਤੇ ਇਸ ਵੀਰ ਨੇ ਉਹ ਬੰਦਿਆਂ ਲਈ ਕੰਡੇ ਬੀਜਤੇ ਜਿਹੜੇ ਕਿ ਆਲਰੇਡੀ ਇਸ ਟਰੱਕਿੰਗ ਲਾਈਨ ਦੇ ਵਿੱਚ ਹੈਗੇ ਆ ਔਰ ਪੰਜਾਬੀ ਆ। ਸਭ ਤੋਂ ਇੱਕ ਮੈਂ ਹੋਰ ਚੀਜ਼ ਦੀ ਗੱਲ ਕਰਾਂ ਕਿ ਆਪਣੀ ਬਦਕਿਸਮਤੀ ਕਿੱਥੇ ਆ ਕਿ ਦੋ ਜਿਹੜੇ ਐਕਸੀਡੈਂਟ ਹੋਇਆ, ਐਡੇ ਭਿਆਨਕ ਐਕਸੀਡੈਂਟ ਹੋਇਆ ਤੇ ਦੋਨੋਂ ਆਪਣੇ ਸਰਦਾਰ ਸੀਗੇ, ਦੋਨਾਂ ਦੇ ਸਿਰ ਤੇ ਪੱਗ ਸੀਗੀ ਔਰ ਇਹ ਦੋਨੋਂ ਵੀਰ ਲੀਗਲ ਸੀ ਵਿਚਾਰੇ, ਇਮੀਗ੍ਰਾਂਟ ਸੀਗੇ, ਬਾਰਡਰ ਕ੍ਰਾਸ ਕਰਕੇ ਆਏ ਹੋਏ ਸੀ। ਜਿਸ ਚੀਜ਼ ਨੂੰ ਹੁਣ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਇਦਾਂ ਦਾ ਇੰਗਲਿਸ਼ ਅਖਬਾਰ ਨਹੀਂ ਹੈਗਾ, ਟੌਪ ਦੇ ਜਿਹੜੇ ਚੈਨਲ ਆ ਅਮਰੀਕਾ ਦੇ, ਉਹਨਾਂ ਚੈਨਲਾਂ ਦੇ ਉੱਤੇ ਇਹ ਵੀਡੀਓ ਚੱਲ ਰਹੀ ਹੈ ਤੇ ਮਿਲੀਅਨ ਮਿਲੀਅਨ ਕ੍ਰਾਸ ਕਰ ਚੁੱਕੀ ਹੈ ਇਹ ਨਿਊਜ਼। ਪਰ ਤੁਹਾਨੂੰ ਮੈਂ ਇਹ ਵੀ ਦੱਸ ਦੇਵਾਂ ਕਿ ਕੁਝ ਦਿਨ ਪਹਿਲਾਂ ਇੱਕ ਮੈਂ ਖਬਰ ਕੀਤੀ ਸੀ ਤੁਹਾਡੇ ਨਾਲ, ਜਿਹੜਾ ਕਿ 33 ਸਾਲਾਂ ਦਾ ਇੱਕ ਗੋਰੇ ਮੂਲ ਦੇ ਵਿਅਕਤੀ ਤੋਂ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇੱਕੋ ਪਰਿਵਾਰ ਦੇ ਅੱਠ ਜੀਅ ਮਾਰੇ ਗਏ ਸੀ।
ਤੁਸੀਂ ਸੋਚ ਸਕਦੇ, ਇੱਕੋ ਘਰ ਦੇ 8 ਜੀ ਮਾਰੇ ਗਏ ਸੀਗੇ, ਪਰ ਉਹ ਨਿਊਜ਼ ਕਿਤੇ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੀ, ਨਾ ਉਹਦੀ ਜਿਹੜਾ ਡੈਸ਼ ਕੈਮ ਸੀਗਾ ਉਹਦੀ ਕੋਈ ਵੀਡੀਓਜ਼ ਬਾਹਰ ਆਈ। ਤਾਂ ਆਪਣੇ ਇਦਾਂ ਬੰਦਿਆਂ ਦੀ ਕਿਉਂ ਵੀਡੀਓਜ਼ ਬਾਹਰ ਆਉਂਦੀ ਆ? ਐਕਸੀਡੈਂਟ ਨੂੰ ਐਕਸੀਡੈਂਟ ਦੇਖਣਾ ਚਾਹੀਦਾ। ਜ਼ਰੂਰੀ ਨਹੀਂ ਕਿ ਉਹਨੇ ਜੋ ਕੀਤਾ ਸਹੀ ਸੀ ਜਾਂ ਇਹਨੇ ਕੀਤਾ ਗਲਤ ਕੀਤਾ। ਐਕਸੀਡੈਂਟ ਐਕਸੀਡੈਂਟ ਜਾਂ ਇਹਨਾਂ ਸਾਰਿਆਂ ਦੀ ਗਲਤੀ ਆ, ਕਿਉਂਕਿ ਮੌਤਾਂ ਹੋਈਆਂ, ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਸੀ ਜਿਨ੍ਹਾਂ ਦੀ ਮੌਤ ਹੋਈ। ਇਹਨਾਂ ਦੀ ਗਲਤੀ ਹੈ ਕਿਤੇ ਨਾ ਕਿਤੇ, ਕਿਉਂਕਿ ਬਹੁਤ ਵੱਡੀ ਗਲਤੀ ਇਹ ਹੁੰਦੀ ਕਿ ਜਦੋਂ ਟਰੱਕ ਆਪਾਂ ਲੈ ਕੇ ਨਿਕਲਦੇ ਆ ਨਾ, ਤਾਂ ਆਪਣੇ ਹੱਥ ਆਪਾਂ ਮੰਝੈਲ ਦੇ ਉੱਤੇ ਬੈਠੇ ਹੁੰਦੇ ਇੱਕ ਤਰ੍ਹਾਂ ਦੇ, ਕਿ ਉਹ ਕੁਝ ਵੀ ਕਰ ਸਕਦੀ ਆ। ਸੋ ਆਪਣੇ ਤੇ ਰਿਸਪੌਂਸਿਬਿਲਟੀ ਇੰਨੀ ਵੱਧ ਜਾਂਦੀ ਆ, ਤਾਂ ਹੀ ਇਸ ਟਰੱਕਿੰਗ ਲਾਈਨ ਨੂੰ ਪੰਜਾਬੀ ਜ਼ਿਆਦਾ ਪਿਆਰ ਕਰਦੇ। ਖਤਰੇ ਤੇ ਇੰਨੇ ਆ, ਗਾਣੇ ਵੀ ਤੁਹਾਨੂੰ ਪਤਾ ਹੀ ਆ, ਫਨ ਲਈ ਸੀਗੀ, ਪਰ ਉਹ ਵਾਕਈ ਸੱਚ ਹੁੰਦੇ ਆ ਕਿ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਪੈਂਦੇ ਆ। ਟਰੱਕ ਚਲਾਉਣੇ ਕੋਈ ਸੌਖੇ ਨਹੀਂ, ਖਾਲਾ ਜੀ ਦਾ ਬਾੜਾ ਨਹੀਂ। ਸੋ ਇਹ ਚੀਜ਼ ਨੂੰ ਉਦੋਂ ਮਨੋਰੰਜਨ ਦੇ ਲਈ ਗਾਇਆ ਗਿਆ ਸੀ, ਫਰਮਾਇਆ ਗਿਆ ਸੀ, ਪਰ ਇਹ ਗੱਲ ਸੱਚੀ ਆ, ਵਾਕਈ ਹੀ ਖਤਰਨਾਕ ਚੀਜ਼ ਆ। ਬਹੁਤ ਹੀ ਡਰ ਕੇ ਰਹਿਣਾ ਪੈਂਦਾ, ਜਾਨ ਮਾਲ ਦਾ ਖਤਰਾ ਹੁੰਦਾ, ਹੋਰਾਂ ਦੀ ਦਾ ਵੀ, ਆਪਣੀ ਦਾ ਵੀ। ਜਿੱਦਾਂ ਇਹ ਡੈਸ਼ ਕੈਮ ਦੀਆਂ ਵੀਡੀਓ ਸਾਹਮਣੇ ਤੁਸੀਂ ਦੇਖ ਸਕਦੇ ਆ ਕਿ ਇਸ ਨੇ ਇੱਕ ਵੀ ਬ੍ਰੇਕ ਤੇ ਉੱਪਰ ਕੋਈ ਦਿਖਿਆ ਨਹੀਂਗਾ ਕਿ ਇਹਨੇ ਬ੍ਰੇਕ ਦੱਬੀ ਹੈ। ਜਿੱਦਾਂ ਜੋ ਮੂਹਰੇ ਦੇ ਗੱਡੀਆਂ ਆਉਂਦੀਆਂ ਰਹੀਆਂ, ਦੈੜਦਾ ਹੀ ਚਲਾ ਗਿਆ, ਦੈੜਦਾ ਚਲਾ ਗਿਆ ਤੇ ਟਰੱਕ ਨਾਲ ਗੱਡੀ ਸਿਰਫ ਪਚਕਾ ਕੇ ਰੱਖਤੀ, ਜਿਹਦੇ ਨਾਲ ਮੌਤ ਹੋ ਗਈ ਬੰਦਿਆਂ ਤੇ। ਉੱਥੋਂ ਫਿਰ ਨਾਲ ਜਿਹੜੇ ਟਰੱਕ ਖੜਾ ਸੀਗਾ ਉਹਨਾਂ ਦੇ ਵਿੱਚ ਜਾ ਕੇ ਹਿੱਟ ਕੀਤਾ। ਤੇ ਇਸ ਚੀਜ਼ ਨੂੰ ਵੀਡੀਓਜ਼ ਬਾਹਰ ਕਿੱਦਾਂ ਆਈਆਂ, ਕਿਹਨੇ ਸੋਸ਼ਲ ਮੀਡੀਆ ਤੇ ਪਾਈਆਂ, ਕੌਣ ਇਹਦੇ ਵਿੱਚ ਹੈ, ਕਿਸੇ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਅਗਰ ਇਦਾਂ ਕਰਨਾ ਸੀ ਤਾਂ ਜਿਹੜਾ ਉਹ ਪਹਿਲਾਂ ਕੁਝ ਦਿਨ ਪਹਿਲਾਂ 8 ਜੀਆਂ ਦੀ ਮੌਤ ਹੋਈ ਸੀਗੀ, ਉਹ ਡੈਸ਼ ਕੈਮ ਦੀਆਂ ਵੀਡੀਓਜ਼ ਕਿਉਂ ਨਹੀਂ ਬਾਹਰ ਆਈਆਂ? ਪਰ ਆਪਾਂ ਹੁਣ ਕਰ ਵੀ ਕੀ ਸਕਦੇ, ਗਲਤੀ ਆਪਣੀ ਆ, ਉਹਨਾਂ ਦਾ ਦੇਸ਼, ਆਪਾਂ ਉਹਨਾਂ ਦੇ ਦੇਸ਼ ਦੇ ਵਿੱਚ ਐਂਟਰ ਹੋਏ ਆ, ਧੱਕੇ ਨਾਲ ਵੜੇ ਆ, ਉਹਨਾਂ ਨੇ ਕੋਈ ਬੁਲਾਇਆ ਨਹੀਂ ਸੀ, ਆਪਣੇ ਕੋਲ ਕੋਈ ਵੀਜ਼ਾ ਨਹੀਂ ਸੀਗਾ। ਸੋ ਗਲਤੀ ਆਪਣੀ ਆ ਤਾਂ ਆਪਾਂ ਨੂੰ ਹੀ ਦੇਖਣਾ ਪੈਣਾ। ਤੇ ਇਹਦੇ ਵਿੱਚ ਇਹ ਆ ਕਿ ਆਪਣਿਆਂ ਲਈ ਹੀ ਕੰਡੇ ਬੀਜ ਹੋ ਰਹੇ ਆ, ਆਪਣੇ ਲਈ ਹੀ ਦੀਵਾਰਾਂ ਖੜੀਆਂ ਹੋ ਰਹੀਆਂ ਕਿ ਅੱਗੇ ਤੋਂ ਆਪਾਂ ਹੁਣ ਟਰੱਕਿੰਗ ਨੂੰ ਭੁੱਲ ਹੀ ਜਾਈਏ। ਸਮਝੋ ਕਿ ਹੁਣ ਆਪਾਂ ਟਰੱਕ ਚਲਾ ਹੀ ਨਹੀਂ ਸਕਦੇ। ਹੁਣ ਜਿੰਨੇ ਵੀ ਆਲਰੇਡੀ ਜਿੰਨਾ ਆਪਾਂ ਨਾਨ ਡੋਮਿਸਾਈਲ CDL licence ਹੈਗੇ ਆ ਕਮਰਸ਼ੀਅਲ, ਉਹ ਤੇ ਮੈਨੂੰ ਲੱਗਦਾ ਹੁਣ ਇਸ ਹਾਦਸੇ ਤੋਂ ਬਾਅਦ ਤਾਂ ਬਿਲਕੁਲ ਹੀ ਹਟ ਜਾਣਗੇ, ਕਿਉਂਕਿ ਪਹਿਲਾਂ ਵੀ ਬਹੁਤ ਲੋਕ ਹਟ ਗਏ ਸੀ, ਪਰ ਜਿਹੜੇ ਚਲਾ ਰਹੇ ਸੀਗੇ। ਪਰ ਹੁਣ ਇਸ ਤੋਂ ਨਿਊਜ਼ ਤੋਂ ਬਾਅਦ ਬਹੁਤ ਹੀ ਜ਼ਿਆਦਾ ਸਖਤੀ ਹੋਣ ਵਾਲੀ ਆ। ਹਜੇ ਤੁਸੀਂ ਹਰਜਿੰਦਰ ਸਿੰਘ ਦੇ ਕੇਸ ਨੂੰ ਨਹੀਂ ਭੁੱਲੇ ਹੋਵੋਗੇ, ਕਿੱਦਾਂ ਪੰਜਾਬ ਉਹਦੇ ਲਈ ਅਰਦਾਸ ਕਰਦਾ ਸੀਗਾ, ਸੁੱਖਾਂ ਸੁੱਖਦਾ ਸੀਗਾ ਕਿ ਵੀਰ ਨਾਲ ਜੋ ਹੋ ਰਿਹਾ ਗਲਤ ਹੋਇਆ, ਬਾਹਰ ਆਉਣਾ ਚਾਹੀਦਾ। ਪਰ ਹੁਣ ਜਦੋਂ ਇਹ ਵੀਡੀਓ ਸਾਹਮਣੇ ਆਈ ਕਿ ਇੱਕ ਪੰਜਾਬੀ ਨਸ਼ੇ ਦੀ ਹਾਲਤ ਦੇ ਵਿੱਚ ਟਰੱਕ ਚਲਾ ਰਿਹਾ ਸੀ, ਅਗਰ ਇਹ ਸਬੂਤ, ਇਹ ਪ੍ਰੂਫ ਹੋ ਜਾਂਦਾ ਕਿ ਵਾਕਈ ਜਦੋਂ ਰਿਪੋਰਟਸ ਆਣਗੇ ਮੈਡੀਕਲ ਤੇ ਇਹ ਵਾਕਈ ਨਸ਼ੇ ਦੇ ਵਿੱਚ ਗੱਡੀ ਚਲਾ ਰਿਹਾ ਸੀ, ਫਿਰ ਤੁਸੀਂ ਸੋਚ ਸਕਦੇ ਹੋ ਕਿ ਤੁਹਾਡਾ ਕੀ ਹਾਲ ਹੋਏਗਾ ਜਿੰਨੇ ਵੀ ਪੰਜਾਬੀ ਟਰੱਕ ਡਰਾਈਵਰ ਆ ਇਸ ਟਾਈਮ ਦੇ ਉੱਪਰ। ਤੁਹਾਨੂੰ ਪਤਾ ਹੈ ਕਿ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ ਕਿੰਨਾ ਲਹਿਰ ਚੱਲਦੀ ਪਈ ਆ, ਕਿੱਡੀ ਅੱਗ ਲੱਗੀ ਹੋਈ ਆ ਇਮੀਗ੍ਰਾਂਟਸ ਨੂੰ ਲੈ ਕੇ। ਤੇ ਉੱਤੋਂ ਜਦੋਂ ਉਹਦਾ ਹਰਜਿੰਦਰ ਸਿੰਘ ਦਾ ਇਹ ਕਾਂਡ ਹੋਇਆ, ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਆ ਕਿ ਕੀ ਕੁਝ ਹੋ ਰਿਹਾ, ਕੀ ਕੁਝ ਹੋਣਾ ਬਾਕੀ ਆ। ਔਰ ਇਸ ਤੋਂ ਬਾਅਦ ਤੁਸੀਂ ਹੁਣ ਹੋਰ ਤੁਹਾਨੂੰ ਸੰਭਲ ਕੇ ਦੇਖ ਕੇ ਸੋਚ ਵਿਚਾਰ ਕੇ ਇਹ ਚੀਜ਼ ਬਾਰੇ ਦੇਖਣਾ ਚਾਹੀਦਾ ਕੀ ਹੋਏਗਾ, ਕੀ ਨਹੀਂ ਹੋਏਗਾ। ਹੁਣ ਕਈ ਲੋਕ ਕਹਿ ਦਿੰਦੇ ਆ ਕਿ ਐਦਾਂ ਸੋਸ਼ਲ ਮੀਡੀਆ ਤੇ ਨਹੀਂ, ਪਰ ਹੁਣ ਤੁਸੀਂ ਸੋਚੋ ਸਹੀ, ਹਰ ਇੱਕ ਪਾਸੇ ਤੇ ਨਿਊਜ਼ ਚੱਲ ਰਹੀ ਹੈ। ਤੁਸੀਂ ਇੱਕ ਵਾਰ YouTube ਦੇ ਉੱਪਰ ਸਰਚ ਮਾਰ ਕੇ ਦੇਖੋ ਤੁਹਾਨੂੰ ਕੀ ਨਿਕਲੇਗਾ, ਇਦਾਂ ਦੀ ਹੀ ਵੀਡੀਓ ਨਿਕਲੇਗੀ। ਤੇ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਕੀ ਸੱਚ ਆ, ਕੀ ਝੂਠ ਆ, ਕੀ ਹੋ ਰਿਹਾ, ਕੀ ਆਪਣੇ ਕਿੱਦਾਂ ਆਪਣੇ ਗਲਤੀ ਕਰਦੇ ਆ, ਕਿੱਦਾਂ ਆਪਣਾ ਇੱਕ ਬੰਦਾ ਗਲਤੀ ਕਰਦਾ ਤੇ ਉਹਦੀ ਗਲਤੀ ਦੀ ਸਜ਼ਾ ਸਾਰਿਆਂ ਨੂੰ ਭੁਗਤਣੀ ਪੈਂਦੀ ਆ। ਤੋ ਵੀਰਿਓ ਸਮਝੋ, ਸਮਝੋ, ਤੁਹਾਡੇ ਸਿਰ ਤੇ ਪੱਗ ਵੀ ਆ, ਸੋ ਇਸ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਆ। ਪੂਰੇ ਪੰਜਾਬੀ ਪੰਜਾਬੀਅਤ ਨੂੰ ਇਸ ਚੀਜ਼ ਦੇ ਵਿੱਚ ਲਪੇਟਿਆ ਜਾਂਦਾ, ਫਿਰ ਹਰ ਇੱਕ ਨੂੰ ਉਸ ਨਜ਼ਰ ਨਾਲ ਦੇਖਿਆ ਜਾ ਰਿਹਾ ਜੋ ਕਿ ਇਹ ਚੀਜ਼ ਹੋ ਰਹੀ ਆ। ਟਰੱਕਿੰਗ ਦੇ ਵਿੱਚ ਜਿੰਨੇ ਡਰਾਈਵਰ ਆਲਰੇਡੀ ਹੈਗੇ ਆ, ਜਿਨ੍ਹਾਂ ਕੋਲ ਗ੍ਰੀਨ ਕਾਰਡ ਵੀ ਹੈਗੇ ਆ, ਉਹ ਚੀਜ਼ ਵੀ ਇਹ ਫੇਸ ਕਰਨ ਲੱਗ ਜਾਂਦੇ ਆ। ਤੁਹਾਡੀ ਇਹ ਛੋਟੀਆਂ-ਛੋਟੀਆਂ ਗਲਤੀਆਂ, ਪਰ ਇਹਨੂੰ ਛੋਟੀ ਨਹੀਂ ਕਹਿ ਸਕਦੇ, ਬਹੁਤ ਵੱਡੀ ਗਲਤੀ ਹੋਏਗੀ ਅਗਰ ਇਹ ਨਸ਼ਾ ਕਰਕੇ ਟਰੱਕ ਚਲਾ ਰਿਹਾ ਸੀ। ਬਾਕੀ ਇਸ ਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਪਲੀਜ਼ ਕਮੈਂਟ ਜ਼ਰੂਰ ਕਰਿਓ ਔਰ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਵੀ ਅਗਲੀ ਅਪਡੇਟ ਆਏਗੀ, ਕੱਲ੍ਹ ਕੋਰਟ 'ਚ ਪੇਸ਼ ਹੋਣਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ।